ਹਾਂਜੀ ਦੋਸਤੋ, welcome to the channel Stay with Nature. ਅੱਜ ਦੀ ਵੀਡੀਓ ਵਿੱਚ ਅਸੀਂ ਸੱਪਾਂ ਦੇ ਡੰਗਣ ਬਾਰੇ ਗੱਲ ਕਰਾਂਗੇ। ਕੀ ਸੱਪ ਤੁਹਾਨੂੰ ਡੰਗਣ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਚੇਤਾਵਨੀ ਦਿੰਦਾ ਹੈ? ਜੇਕਰ ਅਸੀਂ ਉਸ ਚੇਤਾਵਨੀ ਨੂੰ ਸਮਾਂ ਰਹਿੰਦੇ ਭਾਂਪ ਜਾਈਏ ਤਾਂ ਕੀ ਅਸੀਂ ਸੱਪ ਦੇ ਡੰਗਣ ਤੋਂ ਬਚ ਸਕਦੇ ਹਾਂ? ਕਈ ਲੋਕ ਇਸ ਤਰ੍ਹਾਂ ਦੀਆਂ ਕਈ ਗੱਲਾਂ ਦੇ ਜਵਾਬ ਲੱਭਣ ਦਾ ਯਤਨ ਕਰਦੇ ਹਨ। ਸੱਪ ਫੜਨ ਵਾਲੇ ਧਰਮਿੰਦਰ ਤ੍ਰਿਵੇਦੀ ਦਾ ਕਹਿਣਾ ਹੈ ਕਿ ਸਾਨੂੰ ਸੱਪਾਂ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ। ਡਾਕਟਰ ਜੀ ਕਈ ਸਾਲਾਂ ਤੋਂ ਮਨੁੱਖੀ ਬਸਤੀਆਂ 'ਚੋਂ ਦਾਖਲ ਹੋਏ ਸੱਪਾਂ ਨੂੰ ਫੜਨ ਅਤੇ ਫਿਰ ਉਹਨਾਂ ਨੂੰ ਸੁਰੱਖਿਅਤ ਜੰਗਲੀ ਖੇਤਰਾਂ 'ਚ ਛੱਡਣ ਦਾ ਕੰਮ ਕਰ ਰਹੇ ਹਨ। ਇਸ ਦੇ ਨਾਲ ਹੀ ਉਹ ਲੋਕਾਂ ਨੂੰ ਸੱਪਾਂ ਪ੍ਰਤੀ ਜਾਗਰੂਕ ਕਰਨ ਦਾ ਵੀ ਕੰਮ ਕਰ ਰਹੇ ਹਨ। ਉਹ ਕਹਿੰਦੇ ਹਨ ਕਿ ਸੱਪ ਆਪਣੇ ਜ਼ਹਿਰ ਦੀ ਵਰਤੋਂ ਸ਼ਿਕਾਰ ਕਰਨ ਲਈ ਕਰਦੇ ਹਨ। ਇਸੇ ਨਾਲ ਉਹਨਾਂ ਨੂੰ ਆਪਣਾ ਭੋਜਨ ਮਿਲਦਾ ਹੈ, ਇਸ ਲਈ ਉਹ ਜ਼ਹਿਰ ਦੀ ਵਰਤੋਂ ਬਹੁਤ ਹੀ ਸਾਵਧਾਨੀ ਨਾਲ ਕਰਦੇ ਹਨ। ਸੱਪ ਮਨੁੱਖ ਨੂੰ ਉਦੋਂ ਹੀ ਡੰਗਦਾ ਹੈ ਜਦੋਂ ਉਸ ਕੋਲ ਆਪਣੇ ਬਚਾਅ ਦਾ ਕੋਈ ਰਸਤਾ ਨਹੀਂ ਹੁੰਦਾ। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡਾ ਸਾਹਮਣਾ ਕਿਸੇ ਸੱਪ ਨਾਲ ਹੁੰਦਾ ਹੈ ਤਾਂ ਬਿਨਾਂ ਡਰੇ ਸਾਵਧਾਨ ਆਪਣੀ ਹੀ ਥਾਂ 'ਤੇ ਖੜ੍ਹੇ ਰਹੋ, ਤਾਂ ਉਹ ਸੱਪ ਆਪਣੇ ਆਪ ਹੀ ਤੁਹਾਡੇ ਤੋਂ ਦੂਰ ਚਲਾ ਜਾਵੇਗਾ। ਕੀ ਬਰਸਾਤੀ ਮੌਸਮ ਦੌਰਾਨ ਸੱਪ ਜ਼ਿਆਦਾ ਬਾਹਰ ਨਿਕਲਦੇ ਹਨ? ਭਾਰਤ 'ਚੋਂ ਸੱਪਾਂ ਵੱਲੋਂ ਡੰਗਣ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹਨ, ਜੋ ਕਿ ਬਰਸਾਤੀ ਮੌਸਮ ਵਿੱਚ ਆਮ ਹੀ ਹੁੰਦੀਆਂ ਹਨ। ਜੇਕਰ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਮੌਤ ਦਾ ਖਤਰਾ ਵੱਧ ਜਾਂਦਾ ਹੈ। ਡਾਕਟਰ ਤ੍ਰਿਵੇਦੀ ਦੱਸਦੇ ਹਨ, ਸੱਪ ਸਰਦੀਆਂ 'ਚੋਂ ਆਪਣੀ ਸਰਗਰਮੀ ਨਾ ਦੇ ਬਰਾਬਰ ਕਰ ਦਿੰਦੇ ਹਨ। ਉਹ ਗਰਮੀਆਂ 'ਚੋਂ ਹੀ ਬਾਹਰ ਨਿਕਲਦੇ ਹਨ ਅਤੇ ਅੰਡੇ ਦਿੰਦੇ ਹਨ। ਬਰਸਾਤੀ ਮੌਸਮ ਦੌਰਾਨ ਸੱਪ ਦੇ ਅੰਡਿਆਂ ਵਿੱਚੋਂ ਬੱਚੇ ਨਿਕਲਦੇ ਹਨ। ਇਸ ਸਮੇਂ ਹੀ ਸੱਪ ਸਰਦੀਆਂ ਵਿੱਚ ਜਿੰਦਾ ਰਹਿਣ ਲਈ ਲੋੜੀਂਦੇ ਭੋਜਨ ਦਾ ਬੰਦੋਬਸਤ ਕਰਨ ਲਈ ਆਪਣੇ ਸ਼ਿਕਾਰ ਦੀ ਭਾਲ ਵਿੱਚ ਇੱਧਰ-ਉੱਧਰ ਨਿਕਲਦੇ ਹਨ। ਉਹ ਪੂਰੀ ਸਰਗਰਮੀ ਨਾਲ ਘੁੰਮਦੇ ਹਨ ਅਤੇ ਡੱਡੂ, ਚੂਹੇ ਅਤੇ ਕੀੜੇ-ਮਕੌੜਿਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਹਨ। ਇਹੀ ਕਾਰਨ ਹੈ ਕਿ ਬਰਸਾਤ ਦੇ ਮੌਸਮ ਦੌਰਾਨ ਸੱਪ ਜ਼ਿਆਦਾਤਰ ਆਬਾਦੀ ਵਾਲੇ ਇਲਾਕਿਆਂ 'ਚੋਂ ਆਉਂਦੇ ਹਨ। ਸ਼ਹਿਰੀ ਖੇਤਰਾਂ ਦੇ ਮੁਕਾਬਲੇ ਪੇਂਡੂ ਖੇਤਰਾਂ ਵਿੱਚ ਸੱਪਾਂ ਦੇ ਡੰਗਣ ਦੀਆਂ ਘਟਨਾਵਾਂ ਜ਼ਿਆਦਾ ਦਰਜ ਹੁੰਦੀਆਂ ਹਨ। ਸੱਪ ਦੇ ਡੰਗਣ ਦੀਆਂ ਇਹ ਘਟਨਾਵਾਂ ਘਰਾਂ ਦੇ ਘੱਟ ਰੌਸ਼ਨੀ ਵਾਲੇ ਕਮਰਿਆਂ 'ਚੋਂ ਜ਼ਿਆਦਾ ਹੁੰਦੀਆਂ ਹਨ। ਮਤਲਬ ਕਿ ਭੰਡਾਰਨ ਵਾਲਾ ਕਮਰਾ ਜਿਵੇਂ ਰਸੋਈ, ਬੈੱਡਰੂਮ ਆਦਿ। ਰੌਸ਼ਨੀ ਵਾਲੇ ਕਮਰਿਆਂ ਦੇ ਨਾਲ-ਨਾਲ ਸੱਪ ਉਹਨਾਂ ਕਮਰਿਆਂ 'ਚੋਂ ਵੀ ਚਲੇ ਜਾਂਦੇ ਹਨ ਜਿੱਥੇ ਉਹਨਾਂ ਨੂੰ ਭੋਜਨ ਮਿਲ ਸਕਦਾ ਹੈ। ਆਮ ਤੌਰ 'ਤੇ ਤੁਸੀਂ ਸੱਪਾਂ ਨੂੰ ਇੱਕ ਕਮਰੇ ਤੋਂ ਦੂਜੇ ਕਮਰੇ 'ਚ ਜਾਂਦੇ ਹੋਏ ਨਹੀਂ ਦੇਖਦੇ। ਅਜਿਹਾ ਇਸ ਲਈ ਕਿਉਂਕਿ ਸੱਪ ਹਨੇਰੇ ਵਾਲੀਆਂ ਥਾਵਾਂ 'ਚੋਂ ਲੁਕਦੇ ਹਨ ਅਤੇ ਰੌਸ਼ਨੀ 'ਚੋਂ ਰਹਿਣਾ ਪਸੰਦ ਨਹੀਂ ਕਰਦੇ। ਸਾਡੇ ਦੇਸ਼ 'ਚੋਂ ਮੁੱਖ ਤੌਰ 'ਤੇ ਚਾਰ ਕਿਸਮਾਂ ਦੇ ਜ਼ਹਿਰੀਲੇ ਸੱਪ ਪਾਏ ਜਾਂਦੇ ਹਨ ਅਤੇ ਉਹ ਹਨ। ਕੈਟਲਾ ਪਾਮੂ, ਇਹ ਦੇਸ਼ ਦਾ ਮੁੱਖ ਜ਼ਹਿਰੀਲਾ ਸੱਪ ਹੈ। ਇਸ ਜਾਤੀ ਦੇ ਸੱਪ ਦੀਆਂ ਕੁਝ ਉਪਜਾਤੀਆਂ ਵੀ ਹਨ। ਭਾਰਤ 'ਚੋਂ ਇਸ ਨੂੰ ਕਟਲਾ ਪਾਮੂ ਕਿਹਾ ਜਾਂਦਾ ਹੈ।
ਦਿਨ ਵੇਲੇ ਖੂੰਖਾਰ ਦਿਖਾਈ ਦੇਣ ਵਾਲਾ ਇਹ ਸੱਪ ਰਾਤ ਵੇਲੇ ਬਹੁਤ ਹੀ ਹਮਲਾਵਰ ਢੰਗ ਨਾਲ ਹਮਲਾ ਕਰਦਾ ਹੈ। ਇਸ ਸੱਪ ਦਾ ਜ਼ਹਿਰ ਦਿਮਾਗੀ ਪ੍ਰਣਾਲੀ ਨੂੰ ਗੰਭੀਰ ਰੂਪ ਨਾਲ ਪ੍ਰਭਾਵਿਤ ਕਰਦਾ ਹੈ। ਦੂਸਰੇ ਨੰਬਰ ਤੇ ਹੈ ਕੋਬਰਾ, ਭਾਰਤੀ ਕੋਬਰਾ। ਕੋਬਰਾ ਪੂਰੇ ਭਾਰਤੀ ਉਪ ਮਹਾਂਦੀਪ 'ਚੋਂ ਪਾਇਆ ਜਾਂਦਾ ਹੈ। ਇਸ ਨੂੰ ਏਸ਼ੀਅਨ ਕੋਬਰਾ ਵੀ ਕਹਿੰਦੇ ਹਨ। ਇਹ ਕਾਲੇ ਅਤੇ ਭੂਰੇ ਰੰਗ ਦੇ ਹੁੰਦੇ ਹਨ। ਕੋਬਰਾ ਸੱਪ ਜ਼ਿਆਦਾਤਰ ਹਨੇਰੇ 'ਚ ਹਮਲਾ ਕਰਦੇ ਹਨ। ਇਸ ਦਾ ਜ਼ਹਿਰ ਦਿਮਾਗੀ ਪ੍ਰਣਾਲੀ ਤੇ ਬੜਾ ਡੂੰਘਾ ਪ੍ਰਭਾਵ ਪਾਉਂਦਾ ਹੈ। ਭਾਰਤ 'ਚੋਂ ਇਹਨਾਂ ਸੱਪਾਂ ਦੀ ਪੂਜਾ ਕਰਨ ਦੀ ਪਰੰਪਰਾ ਹੈ। ਤੀਸਰੇ ਨੰਬਰ ਤੇ ਹੈ ਬਲੱਡ ਕੇਜ ਰਸੇਲਸ ਵਾਈਪਰ। ਇਹ ਆਮ ਤੌਰ ਤੇ ਹਮਲਾਵਰ ਸੁਭਾਅ ਦਾ ਮਾਲਕ ਹੁੰਦਾ ਹੈ। ਪੂਰੇ ਭਾਰਤ ਅਤੇ ਦੱਖਣੀ ਏਸ਼ੀਆ ਵਿੱਚ ਇਹ ਆਮ ਹੀ ਪਾਏ ਜਾਂਦੇ ਹਨ। ਇਹ ਸੱਪ ਚੂਹਿਆਂ ਨੂੰ ਖਾਂਦਾ ਹੈ, ਇਸ ਲਈ ਇਹ ਅਕਸਰ ਪੇਂਡੂ ਅਤੇ ਸ਼ਹਿਰੀ ਖੇਤਰਾਂ 'ਚ ਮਨੁੱਖੀ ਬਸਤੀਆਂ ਦੇ ਨੇੜੇ ਦੇਖਿਆ ਜਾਂਦਾ ਹੈ। ਇਸ ਸੱਪ ਦੇ ਡੰਗਣ ਨਾਲ ਅੰਦਰੂਨੀ ਤੌਰ ਤੇ ਖੂਨ ਵਗ ਸਕਦਾ ਹੈ ਅਤੇ ਮੌਤ ਵੀ ਹੋ ਸਕਦੀ ਹੈ। ਚੌਥੇ ਨੰਬਰ ਤੇ ਹੈ ਚੀਨੀ ਪਿੰਜਰਾ, ਭਾਵ ਸਾਅ ਸਕੇਲਡ ਵਾਈਪਰ। ਇਹ ਸੱਪ ਲਗਭਗ ਦੇਸ਼ ਦੇ ਸਾਰੇ ਹਿੱਸਿਆਂ 'ਚੋਂ ਪਾਏ ਜਾਂਦੇ ਹਨ। ਭਾਵੇਂ ਇਹਨਾਂ ਦਾ ਆਕਾਰ ਛੋਟਾ ਹੁੰਦਾ ਹੈ, ਪਰ ਇਹ ਬਹੁਤ ਜ਼ਹਿਰੀਲੇ ਹੁੰਦੇ ਹਨ। ਇਸ ਨੂੰ ਲਿਟਲ ਇੰਡੀਅਨ ਵਾਈਪਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਸੱਪ ਦਾ ਜ਼ਹਿਰ ਸਰੀਰ 'ਚੋਂ ਅੰਦਰੂਨੀ ਖੂਨ ਦੇ ਵਹਾਅ ਦਾ ਕਾਰਨ ਬਣਦਾ ਹੈ। ਹੁਣ ਗੱਲ ਕਰਦੇ ਹਾਂ ਕਿ ਸੱਪ ਡੰਗਣ ਤੋਂ ਪਹਿਲਾਂ ਚੇਤਾਵਨੀ ਦਿੰਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇੱਕ ਸੱਪ ਨੂੰ ਛੱਡ ਕੇ ਸਾਰੇ ਸੱਪ ਡੰਗ ਮਾਰਨ ਤੋਂ ਪਹਿਲਾਂ ਚੇਤਾਵਨੀ ਦਿੰਦੇ ਹਨ। ਡਾਕਟਰ ਧਰਮਿੰਦਰ ਤ੍ਰਿਵੇਦੀ ਕਹਿੰਦੇ ਹਨ ਕਿ ਜੇਕਰ ਤੁਸੀਂ ਸੱਪ ਦੇ ਵਿਵਹਾਰ ਨੂੰ ਚੰਗੀ ਤਰ੍ਹਾਂ ਸਮਝ ਜਾਓ ਤਾਂ ਤੁਸੀਂ ਉਸ ਦੇ ਡੰਗ ਤੋਂ ਬਚ ਸਕਦੇ ਹੋ। ਉਹ ਕਹਿੰਦੇ ਹਨ ਕਿ ਤੁਸੀਂ ਇਸ ਗੱਲ ਦਾ ਅੰਦਾਜ਼ਾ ਕਦੇ ਵੀ ਨਹੀਂ ਲਗਾ ਸਕਦੇ ਕਿ ਕੋਬਰਾ ਕਦੋਂ ਡੰਗ ਮਾਰੇਗਾ, ਪਰ ਦੂਜੇ ਪਾਸੇ ਬਾਕੀ ਸੱਪ ਡੰਗ ਮਾਰਨ ਤੋਂ ਪਹਿਲਾਂ ਡੂੰਘਾ ਸਾਹ ਲੈਂਦੇ ਹਨ ਅਤੇ ਸ਼ਾਂ-ਸ਼ਾਂ ਦੀ ਆਵਾਜ਼ ਵੀ ਕੱਢਦੇ ਹਨ। ਇਹ ਜ਼ਮੀਨ ਤੇ ਆਪਣੇ ਸਰੀਰ ਨੂੰ ਜ਼ੋਰ-ਜ਼ੋਰ ਨਾਲ ਹਿਲਾਉਂਦੇ ਹਨ, ਆਵਾਜ਼ ਵੀ ਕਰਦੇ ਹਨ। ਪਰ ਜਦੋਂ ਕੋਬਰਾ ਦੀ ਗੱਲ ਆਉਂਦੀ ਹੈ ਤਾਂ ਉਹ ਰਾਤ ਦੇ ਸਮੇਂ ਸਰਗਰਮ ਹੁੰਦੇ ਹਨ। ਕੋਬਰਾ ਰਾਤ ਤੋਂ ਸਵੇਰ ਹੋਣ ਤੱਕ ਆਪਣੇ ਭੋਜਨ ਦੀ ਭਾਲ 'ਚੋਂ ਇੱਧਰ-ਉੱਧਰ ਫਿਰਦਾ ਹੈ। ਇਸ ਲਈ ਹੀ ਸੱਪ ਦੇ ਡੰਗਣ ਦੀਆਂ ਜ਼ਿਆਦਾਤਰ ਘਟਨਾਵਾਂ ਰਾਤ ਦੇ ਸਮੇਂ ਹੀ ਵਾਪਰਦੀਆਂ ਹਨ। ਬਾਕੀ ਸੱਪ ਫਸਲਾਂ ਵਾਲੇ ਖੇਤਾਂ ਅਤੇ ਨਿਰਮਾਣ ਅਧੀਨ ਥਾਵਾਂ ਤੇ ਪਾਏ ਜਾਂਦੇ ਹਨ, ਕਿਉਂਕਿ ਉਹ ਸਲੇਟੀ ਅਤੇ ਭੂਰੇ ਰੰਗ ਦੇ ਹੁੰਦੇ ਹਨ ਅਤੇ ਇਹਨਾਂ ਥਾਵਾਂ ਤੇ ਆਸਾਨੀ ਨਾਲ ਲੁਕ ਜਾਂਦੇ ਹਨ ਅਤੇ ਭੋਜਨ ਦੀ ਭਾਲ ਕਰ ਸਕਦੇ ਹਨ। ਸੱਪ ਦੇ ਡੰਗਣ ਤੋਂ ਬਾਅਦ ਸਰੀਰ 'ਚੋਂ ਕੀ ਹੁੰਦਾ ਹੈ? ਦੇਸ਼ ਦੇ ਚਾਰ ਪ੍ਰਮੁੱਖ ਜ਼ਹਿਰੀਲੇ ਸੱਪਾਂ ਵਿੱਚੋਂ ਵਾਈਪਰ ਅਤੇ ਕੋਬਰਾ ਦਾ ਜ਼ਹਿਰ ਦਿਮਾਗੀ ਪ੍ਰਣਾਲੀ ਨੂੰ ਪ੍ਰਭਾਵਿਤ ਕਰਦਾ ਹੈ। ਇਹਨਾਂ ਸੱਪਾਂ ਦੇ ਜ਼ਹਿਰ ਨੂੰ ਨਿਊਰੋਟੌਕਸਿਕ ਕਿਹਾ ਜਾਂਦਾ ਹੈ। ਜਦੋਂ ਵਾਈਪਰ ਅਤੇ ਪਿਰ ਵਾਈਪਰ ਡੰਗ ਮਾਰਦੇ ਹਨ ਤਾਂ ਉਹਨਾਂ ਦਾ ਜ਼ਹਿਰ ਸਿੱਧਾ ਖੂਨ 'ਚੋਂ ਮਿਲ ਜਾਂਦਾ ਹੈ, ਜਿਸ ਨਾਲ ਸਰੀਰ 'ਚੋਂ ਅੰਦਰੂਨੀ ਖੂਨ ਦਾ ਵਹਾਅ ਹੁੰਦਾ ਹੈ। ਇਸ ਜ਼ਹਿਰ ਨੂੰ ਹੈਮੈਟਟੌਕਸਿਕ ਕਿਹਾ ਜਾਂਦਾ ਹੈ।
ਨਿਊਰੋਟੌਕਸਿਕ ਸਿੱਧਾ ਦਿਮਾਗੀ ਪ੍ਰਣਾਲੀ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਅਧਰੰਗ ਅਤੇ ਸਾਹ ਲੈਣ 'ਚੋਂ ਮੁਸ਼ਕਲ ਵਰਗੇ ਲੱਛਣਾਂ ਦਾ ਕਾਰਨ ਬਣਦਾ ਹੈ। ਹੈਮੇਟੋਟੌਕਸਿਕ ਸਿੱਧਾ ਖੂਨ 'ਚੋਂ ਰਲ ਜਾਂਦਾ ਹੈ ਅਤੇ ਅੰਦਰੂਨੀ ਖੂਨ ਦੇ ਵਹਾਅ ਦਾ ਕਾਰਨ ਬਣਦਾ ਹੈ। ਸੱਪ ਦੇ ਡੰਗ ਮਾਰਨ ਤੋਂ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਸਰੀਰ 'ਚੋਂ ਜ਼ਹਿਰ ਦਾ ਅਸਰ ਦਿਖਾਈ ਦੇਣ ਲੱਗ ਜਾਂਦਾ ਹੈ। ਤੀਹ ਚਾਲੀ ਮਿੰਟਾਂ 'ਚ ਜ਼ਹਿਰ ਪੂਰੇ ਸਰੀਰ 'ਚ ਫੈਲ ਜਾਂਦਾ ਹੈ। ਜ਼ਹਿਰ ਦੇ ਲੱਛਣ ਦਿਖਾਈ ਦੇਣ 'ਚ ਦੋ ਤੋਂ ਢਾਈ ਘੰਟੇ ਸਮਾਂ ਲੱਗਦਾ ਹੈ। ਚਾਰ ਛੇ ਘੰਟਿਆਂ 'ਚ ਇਹ ਪੂਰੀ ਆਪਣੀ ਸਪੀਡ ਤੇ ਸਿਖਰ ਤੇ ਪਹੁੰਚ ਜਾਂਦਾ ਹੈ। ਸੱਪ ਨੇ ਸਰੀਰ ਦੇ ਜਿਸ ਹਿੱਸੇ 'ਚੋਂ ਡੰਗ ਮਾਰਿਆ ਹੁੰਦਾ ਹੈ, ਉੱਥੇ ਦਰਦ ਤੇਜ਼ ਹੋ ਜਾਂਦਾ ਹੈ। ਹਾਲਾਂਕਿ ਜੇਕਰ ਸੱਪ ਡੰਗ ਮਾਰਦਾ ਹੈ ਤਾਂ ਉਸ ਦੇ ਲੱਛਣ ਤੁਰੰਤ ਸਾਹਮਣੇ ਨਹੀਂ ਆਉਂਦੇ। ਸੱਪ ਦੇ ਡੰਗਣ ਦੇ ਤੁਰੰਤ ਨਜ਼ਦੀਕੀ ਹਸਪਤਾਲ ਜਾਓ, ਕਿਉਂਕਿ ਇਸ ਦੀ ਦਵਾਈ ਉਪਲਬਧ ਹੈ। ਇਸ ਲਈ ਸੱਪਾਂ ਨੂੰ ਮਾਰਨ ਦੀ ਲੋੜ ਨਹੀਂ। ਸੱਪ ਦੇ ਜ਼ਹਿਰ ਨੂੰ ਤੋੜਨ ਲਈ ਐਂਟੀਡੋਟਸ ਉਪਲਬਧ ਹਨ। ਜੇਕਰ ਸੱਪ ਕਿਸੇ ਵਿਅਕਤੀ ਨੂੰ ਡੰਗ ਦਿੰਦਾ ਹੈ ਤਾਂ ਉਸ ਵਿਅਕਤੀ ਨੂੰ ਮਾਨਸਿਕ ਹਿੰਮਤ ਦੇਣੀ ਚਾਹੀਦੀ ਹੈ ਅਤੇ ਉਸ ਦਾ ਮਨੋਬਲ ਟੁੱਟਣ ਨਾ ਦਿਓ। ਜਿੰਨੀ ਜਲਦੀ ਹੋ ਸਕੇ ਨਜ਼ਦੀਕੀ ਸਰਕਾਰੀ ਹਸਪੀਟਲ ਜਾਂ ਕਿਸੇ ਸੰਬੰਧਿਤ ਡਾਕਟਰ ਕੋਲ ਪਹੁੰਚ ਜਾਓ। ਅਜਿਹੀ ਸਥਿਤੀ 'ਚੋਂ ਕੀ ਨਹੀਂ ਕਰਨਾ ਚਾਹੀਦਾ? ਸੱਪ ਦੇ ਡੰਗੇ ਵਿਅਕਤੀ ਨੂੰ ਬਿਲਕੁਲ ਵੀ ਨਾ ਹਿਲਾਓ, ਕਿਉਂਕਿ ਇਸ ਨਾਲ ਜ਼ਹਿਰ ਤੇਜ਼ੀ ਨਾਲ ਪੂਰੇ ਸਰੀਰ 'ਚੋਂ ਫੈਲ ਸਕਦਾ ਹੈ। ਜ਼ਖਮ 'ਤੇ ਪੱਟੀ ਨਾ ਬੰਨ੍ਹੀ ਜਾਵੇ। ਸਭ ਤੋਂ ਅਹਿਮ ਗੱਲ ਕਿ ਸੱਪ ਦੇ ਡੰਗ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ, ਕਿਉਂਕਿ ਉਸ ਸਮੇਂ ਹਰ ਪਲ ਕੀਮਤੀ ਹੁੰਦਾ। ਜਿਹੜੇ ਲੋਕ ਬਾਹਰ ਸੌਂਦੇ ਹਨ, ਉਹਨਾਂ ਨੂੰ ਮੱਛਰਦਾਨੀ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹ ਨਾ ਸਿਰਫ ਮੱਛਰਾਂ ਤੋਂ ਬਚਾਅ ਕਰਦੀ ਹੈ, ਸਗੋਂ ਤੁਹਾਨੂੰ ਸੱਪ ਦੇ ਹਮਲੇ ਤੋਂ ਵੀ ਬਚਾਉਂਦੀ ਹੈ। ਹਨੇਰੇ ਵਾਲੇ ਕਮਰਿਆਂ ਜਾਂ ਥਾਵਾਂ 'ਚ ਜਾਂਦੇ ਸਮੇਂ ਟਾਰਚ ਦੀ ਵਰਤੋਂ ਕਰੋ। ਟਾਰਚ ਦੀ ਰੌਸ਼ਨੀ ਨਾਲ ਆਲੇ-ਦੁਆਲੇ ਚੰਗੀ ਤਰ੍ਹਾਂ ਜਾਂਚ ਕੇ ਹੀ ਅੱਗੇ ਵਧਣਾ ਚਾਹੀਦਾ ਹੈ। ਜੇਕਰ ਕਿਸੇ ਹਨੇਰੇ ਵਾਲੀ ਥਾਂ 'ਤੇ ਹੱਥ ਨਾਲ ਛੂਹਣਾ ਹੋਵੇ ਤਾਂ ਆਪਣੇ ਹੱਥ 'ਤੇ ਇੱਕ ਮੋਟਾ ਕੱਪੜਾ ਜ਼ਰੂਰ ਲਪੇਟ ਲਓ। ਬਗੀਚੇ ਅਤੇ ਘਾਹ ਵਾਲੇ ਥਾਵਾਂ 'ਤੇ ਜਾਂਦੇ ਸਮੇਂ ਗਮ ਬੂਟਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇਕਰ ਉਸ ਸਮੇਂ ਕੋਈ ਵੀ ਚੀਜ਼ ਹੱਥੋਂ ਡਿੱਗ ਜਾਵੇ ਤਾਂ ਤੁਰੰਤ ਆਪਣਾ ਹੱਥ ਜ਼ਮੀਨ 'ਤੇ ਨਾ ਰੱਖੋ, ਪਹਿਲਾਂ ਧਿਆਨ ਨਾਲ ਦੇਖੋ ਕਿ ਹੇਠਾਂ ਕੀ ਹੈ। ਜ਼ਿਆਦਾ ਗਰਮੀ ਦੇ ਮੌਸਮ ਵਿੱਚ ਸੱਪ ਠੰਡੀ ਥਾਂ ਦੀ ਭਾਲ ਵਿੱਚ ਆਮ ਹੀ ਘਰਾਂ ਵਿੱਚ ਠੰਡੀਆਂ ਥਾਵਾਂ 'ਤੇ ਆ ਕੇ ਲੁਕ ਜਾਂਦੇ ਹਨ, ਜਿਵੇਂ ਕਿ ਪਾਣੀ ਦੀ ਮੋਟਰ, ਘੜੇ, ਟੂਟੀਆਂ ਆਦਿ ਥਾਵਾਂ 'ਤੇ। ਇਸ ਲਈ ਇਹਨਾਂ ਥਾਵਾਂ 'ਤੇ ਸਾਵਧਾਨੀ ਨਾਲ ਹੀ ਕੰਮ ਕਰਨਾ ਚਾਹੀਦਾ ਹੈ।